ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਪਵਨ ਸਵਾਗਤ ਕਰਦੀ ਹਾਂ ਤੁਹਾਡਾ ਆਪਣੇ ਚੈਨਲ Saggu vlogs ਦੇ ਉੱਪਰ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹੈ। ਲਓ ਜੀ, ਅੱਜ ਆਪਾਂ ਤੁਹਾਡੇ ਨਾਲ ਇੱਕ ਰੈਸਿਪੀ ਸ਼ੇਅਰ ਕਰਨ ਜਾ ਰਹੇ ਹਾਂ ਤੇ ਅੱਜ ਆਪਾਂ ਬਣਾਉਣ ਜਾ ਰਹੇ ਹਾਂ ਪਕੌੜੇ, ਤੇ ਜਿਸ ਦੇ ਲਈ ਮੈਂ ਇੱਕ ਕੌਲੀ ਲੈਤੀ ਹੈਗੀ ਕਾਲੇ ਚਨੇ। ਇਹਨਾਂ ਨੂੰ ਭਿਉਂ ਕੇ ਰੱਖ ਲਿਆ ਸੀ ਪਹਿਲਾਂ ਮੈਂ ਪੂਰੀ ਰਾਤ ਪਾਣੀ ਦੇ ਵਿੱਚ, ਤੇ ਉਸ ਤੋਂ ਬਾਅਦ ਇਸ ਨੂੰ ਉਬਾਲ ਲਿਆ ਸੀ ਕੁੱਕਰ ਦੇ ਵਿੱਚ। ਤੇ ਇਸ ਨੂੰ ਆਪਾਂ ਹੁਣ ਪਾਵਾਂਗੇ ਇੱਕ ਮਿਕਸੀ ਦੇ ਜਾਰ ਦੇ ਵਿੱਚ ਪਾ ਲਾਂਗੇ, ਤੇ ਇਸ ਦੇ ਵਿੱਚ ਪਾਣੀ ਆਪਾਂ ਬਿਲਕੁਲ ਨਹੀਂ ਪਾਉਣਾਗਾ, ਤੇ ਇਸ ਨੂੰ ਚੰਗੀ ਤਰ੍ਹਾਂ ਉਬਾਲ ਲੈਣਾ। ਹੁਣ ਆਪਾਂ ਇਸ ਦੇ ਵਿੱਚ ਪਾਵਾਂਗੇ ਇੱਕ ਚਮਚ ਜੀਰਾ, ਇੱਕ ਚਮਚ ਆਪਾਂ ਇਸ ਦੇ ਵਿੱਚ ਜੀਰਾ ਪਾ ਦਾਂਗੇ, ਇੱਕ ਚਮਚ ਆਪਾਂ ਇਸ ਦੇ ਵਿੱਚ ਸਾਬਤ ਧਨੀਆ ਪਾ ਦਾਂਗੇ ਸੁੱਕਾ, ਤੇ ਇਸ ਨੂੰ ਆਪਾਂ ਪੀਸ ਲਾਂਗੇ, ਦਰਦਰਾ ਪੀਸਣਾ ਇਸ ਨੂੰ ਆਪਾਂ। ਲਓ ਜੀ, ਮੈਂ ਇਸ ਨੂੰ ਦਰਦਰਾ ਪੀਸ ਲਿਆ ਤੇ ਇੱਕ ਬਰਤਨ ਦੇ ਵਿੱਚ ਕੱਢ ਲਿਆ ਅਲੱਗ। ਤੇ ਹੁਣ ਇਸ ਦੇ ਵਿੱਚ ਦੋ ਤਿੰਨ ਹਰੀਆਂ ਮਿਰਚਾਂ ਕੱਟ ਕੇ ਪਾ ਦਾਂਗੇ ਤੇ ਇੱਕ ਪਿਆਜ਼ ਬਿਲਕੁਲ ਬਰੀਕ ਕੱਟ ਕੇ, ਤੇ ਸਵਾਦ ਅਨੁਸਾਰ ਆਪਾਂ ਨਮਕ ਪਾਵਾਂਗੇ ਇਸ ਦੇ ਵਿੱਚ, ਤੇ ਲਾਲ ਮਿਰਚ ਉਹ ਵੀ ਤੁਸੀਂ ਆਪਣੇ ਹਿਸਾਬ ਦੇ ਨਾਲ ਪਾ ਸਕਦੇ ਹੋ, ਕਿਉਂਕਿ ਹਰੀਆਂ ਮਿਰਚਾਂ ਵੀ ਇਸ ਦੇ ਵਿੱਚ ਪਾਈਆਂ ਹੋਈਆਂ ਤੇ ਲਾਲ ਮਿਰਚ ਮੈਂ ਘੱਟ ਪਾਉਂਗੀ ਇਸ ਦੇ ਵਿੱਚ। ਤੇ 2 ਚਮਚ ਮੈਂ ਇਸ ਦੇ ਵਿੱਚ ਅਰਾਰੋਟ ਪਾਊਡਰ ਪਾਉਂਗੀ। ਜੇਕਰ ਤੁਹਾਡੇ ਕੋਲੇ ਅਰਾਰੋਟ ਪਾਊਡਰ ਹੈ ਨਹੀਂਗਾ, ਤੁਸੀਂ ਇਸ ਦੇ ਵਿੱਚ ਚਾਵਲ ਦਾ ਆਟਾ ਵੀ ਪਾ ਸਕਦੇ ਹੋ ਤੇ ਬੇਸਣ ਵੀ ਪਾ ਸਕਦੇ ਹੋ। ਇੱਕ ਚਮਚ ਇਸ ਦੇ ਵਿੱਚ ਚਾਟ ਮਸਾਲਾ ਪਾਊਡਰ ਵੀ ਪਾਉਣਾ। ਹੁਣ ਇਸ ਨੂੰ ਹਲਕੇ ਜਿਹੇ ਹੱਥ ਨਾਲ ਆਪਾਂ ਮਿਕਸ ਕਰ ਲਾਂਗੇ। ਵੇਸਣ ਵਾਲੇ ਪਕੌੜੇ ਤਾਂ ਤੁਸੀਂ ਬਹੁਤ ਖਾਧੇ ਹੋਣਗੇ, ਤੇ ਇੱਕ ਵਾਰੀ ਤੁਸੀਂ ਇਹ ਵਾਲੇ ਪਕੌੜੇ ਟਰਾਈ ਕਰਿਓ, ਬਹੁਤ ਵਧੀਆ ਬਣ ਕੇ ਤਿਆਰ ਹੁੰਦੇ ਇਹ। ਲਓ ਜੀ, ਇਸ ਨੂੰ ਮਿਕਸ ਕਰ ਲਿਆ ਹੁਣ ਮੈਂ ਚੰਗੀ ਤਰ੍ਹਾਂ। ਹੁਣ ਆਪਾਂ ਬਣਾਉਣੇ ਪਕੌੜੇ। ਲਓ ਜੀ, ਗੈਸ ਦੇ ਉੱਪਰ ਮੈਂ ਕੜਾਹੀ ਰੱਖ ਲਈ ਸੀ ਤੇ ਉਹਦੇ ਵਿੱਚ ਤੇਲ ਪਾ ਲਿਆ ਸੀ ਸਰ੍ਹੋਂ ਦਾ, ਤੇ ਉਸ ਨੂੰ ਚੰਗੀ ਤਰ੍ਹਾਂ ਗਰਮ ਕਰਤਾ ਤੇ ਗੈਸ ਦੀ ਫਲੇਮ ਆ ਜਿਹੜੀ ਮੈਂ ਘਟਾਤੀ ਆ। ਤੇ ਹੁਣ ਆਪਾਂ ਪਕੌੜੇ ਬਣਾਵਾਂਗੇ। ਆਪਾਂ ਇਸ ਤਰ੍ਹਾਂ ਬੈਟਰ ਲੈਣਾ ਇਸ ਦਾ, ਬਸ ਕੋਈ ਜ਼ਿਆਦਾ ਇਸ ਨੂੰ ਆਪਾਂ ਦਬਾਉਣਾ ਨਹੀਂ ਹੱਥ ਦੇ ਨਾਲ। ਆਪਾਂ ਕੜਾਹੀ ਦੇ ਵਿੱਚ ਛੱਡੀ ਜਾਵਾਂਗੇ। ਗੈਸ ਨੂੰ ਆਪਾਂ ਮੀਡੀਅਮ ਰੱਖਣਾ ਗਾ। ਥੋੜ੍ਹੀ ਦੇਰ ਆਪਾਂ ਇਸ ਨੂੰ ਪੱਕਣ ਦੇਵਾਂਗੇ, ਉਸ ਤੋਂ ਬਾਅਦ ਆਪਾਂ ਇਸ ਨੂੰ ਪਲਟਾਂਗੇ। ਉਸ ਤੋਂ ਬਾਅਦ ਆਪਾਂ ਚਮਚ ਦੀ ਸਹਾਇਤਾ ਦੇ ਨਾਲ ਇਸ ਨੂੰ ਹਿਲਾਵਾਂਗੇ। ਲਓ ਜੀ, ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢ ਲਾਂਗੇ।
ਲਓ ਜੀ, ਆਪਾਂ ਇਸ ਨੂੰ ਬਾਹਰ ਕੱਢ ਲਿਆ ਤੇ ਤੁਸੀਂ ਇਹ ਵੀ ਇਸੇ ਤਰ੍ਹਾਂ ਕਰਕੇ ਆਪਾਂ ਦੂਸਰੇ ਬਣਾ ਲੈਣੇ ਹੈਗੇ। ਲਓ ਜੀ, ਤਿਆਰ ਨੇ ਆਪਣੇ ਕਾਲੇ ਚਨੇ ਵਾਲੇ ਪਕੌੜੇ ਤੇ ਖਾਣ ਦੇ ਵਿੱਚ ਇਹ ਬਹੁਤ ਕੁਰਕੁਰੇ ਹੁੰਦੇ ਹੈਗੇ ਤੇ ਤੁਸੀਂ ਆਪਣੀ ਮਨਪਸੰਦ ਕਿਸੇ ਵੀ ਚਟਨੀ ਦੇ ਨਾਲ ਇਸ ਨੂੰ ਸਰਵ ਕਰ ਸਕਦੇ ਹੋ। ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਅੱਜ ਦੀ ਰੈਸਪੀ ਪਸੰਦ ਆਈ ਹੋਊਗੀ। ਜੇਕਰ ਪਸੰਦ ਆਈ ਹੈ, ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਆਪਣੇ ਚੈਨਲ Saggu vlogs ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਹਾਂ ਆਪਾਂ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।